Welcome to my channel. ਅੱਜ ਅਸੀਂ ਬਲੈਕ ਚਨੇ, ਕਾਲੇ ਛੋਲੇ ਬਣਾ ਰਹੇ ਹਾਂ ਤੇ ਉਹਦੇ ਵਾਸਤੇ ਅਸੀਂ ਕੀ ਕੀ ਸਮਾਨ ਲਿਆ ਆ ਔਰ ਉਹਨੂੰ ਕਿਸ ਤਰ੍ਹਾਂ ਬਣਾਵਾਂਗੇ, ਇਹ ਸਾਰਾ ਦੇਖਣ ਲਈ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਜਿਹੜੇ ਕਾਲੇ ਛੋਲਿਆਂ ਦੀ ਤਰੀ ਹੁੰਦੀ ਆ, ਅਗਰ ਕੋਈ ਘਰ 'ਚ ਬਿਮਾਰ ਹੋਵੇ ਜਾਂ ਬੱਚੇ ਵੀ ਹੋਣ ਤਾਂ ਉਹਨਾਂ ਨੂੰ ਇਹ ਛੋਲਿਆਂ ਦੀ ਤਰੀ ਜਿਹੜੀ ਆ ਦੇਣੀ ਚਾਹੀਦੀ ਹੈ। ਇਹਦੇ ਵਿੱਚ ਰੋਟੀ ਚੂਰ ਕੇ ਉਹ ਖਾਣ ਤੇ ਉਹਨਾਂ ਦੀ ਸਿਹਤ ਲਈ ਬਹੁਤ ਵਧੀਆ ਹੁੰਦਾ ਆ। ਕਾਲੇ ਛੋਲੇ ਜਿਹੜੇ ਤਾਕਤਵਰ ਮੰਨੇ ਜਾਂਦੇ ਆ। ਹਫਤੇ 'ਚ ਸਾਨੂੰ ਦੋ ਵਾਰੀ ਜਿਹੜੀ ਹੈ ਸਬਜ਼ੀ ਜਾਂ ਇੱਕ ਵਾਰ ਸਬਜ਼ੀ ਇਹ ਬਣਾ ਲੈਣੀ ਚਾਹੀਦੀ ਆ। ਤੇ ਆਓ ਦੇਖੀਏ।
ਹਾਂਜੀ, ਮੈਂ ਇੱਕ ਕਟੋਰੀ ਜਿਹੜੀ ਆ ਬਲੈਕ ਚਨੇ ਲਏ ਆ, ਉਹਨਾਂ ਨੂੰ ਅਸੀਂ ਰਾਤ ਭਰ ਲਈ ਭਗੋ ਕੇ ਰੱਖ ਦਿੱਤਾ ਆ। ਤੁਸੀਂ ਕੋਈ ਵੀ ਨਾਪ ਵਾਸਤੇ ਕੱਪ ਕੌਲੀ ਲੈ ਸਕਦੇ ਆ। ਹਾਂਜੀ, ਦੇਖੋ, ਇਹਨੂੰ ਰੱਖ ਦੇਣਾ ਓਵਰਨਾਈਟ। ਇਸ ਤੋਂ ਬਾਅਦ ਅਸੀਂ ਪਿਆਜ਼ ਲੈ ਲਏ, ਅਦਰਕ ਔਰ ਟਮਾਟਰ ਲਿਆ ਆ।
ਹਾਂਜੀ, ਇੱਕ ਕੌਲੀ ਜਿਹੜੀ ਸੀਗੀ ਚਨੇ ਮੈਂ ਪੂਰੀ ਰਾਤ ਭਿਗੋ ਕੇ ਰੱਖੇ ਸੀਗੇ। ਉਸ ਤੋਂ ਬਾਅਦ ਥੋੜੀ ਦੇਰ ਇਹਨਾਂ ਨੂੰ ਦੋ ਘੰਟੇ ਧੁੱਪ ਵਿੱਚ ਵੀ ਰੱਖਿਆ ਸੀ ਔਰ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਉਬਾਲ ਲਿਆ।
ਜਦੋਂ ਭਿਗਾਉਣਾ ਆ, ਉਸ ਤੋਂ ਪਹਿਲਾਂ ਉਹਨਾਂ ਨੂੰ ਅੱਛੀ ਤਰ੍ਹਾਂ ਧੋ ਕੇ ਰੱਖ ਲੈਣਾ, ਫਿਰ ਉਹਨੂੰ ਰਾਤ ਭਰ ਲਈ ਭਿਗੋ ਲੈਣਾ ਆ। ਜਦੋਂ ਤੁਸੀਂ ਚਨੇ ਬਣਾਉਣ ਲੱਗਣਾ ਆ, ਪਿਆਜ਼, ਟਮਾਟਰ ਔਰ ਅਦਰਕ ਜੋ ਵੀ ਤੁਸੀਂ ਵਿੱਚ ਪਾਉਣਾ ਹੈ ਮਸਾਲੇ ਦੇ, ਅੱਛੀ ਤਰ੍ਹਾਂ ਉਹਨੂੰ ਗ੍ਰਾਈਂਡ ਕਰ ਲੈਣਾ ਆ। ਹਰੀ ਮਿਰਚ ਵੀ ਵਿੱਚ ਹੀ ਪਾ ਲੈਣਾ।
ਹਾਂਜੀ, ਫਿਰ ਮੈਂ ਇਹਨਾਂ ਚਨੇ ਫਿਰ ਮੈਂ ਚਨੇ ਜਿਹੜੇ ਸੀ ਇਹਨਾਂ ਨੂੰ ਉਬਾਲ ਲਿਆ। ਦੇਖੋ, ਇਹ ਸੌਫਟ ਹੋ ਚੁੱਕੇ ਆ। ਹਾਂਜੀ, ਇੱਧਰ ਮੈਂ ਪਿਆਜ਼, ਟਮਾਟਰ ਔਰ ਅਦਰਕ ਜਿਹੜਾ ਆ ਉਹਨੂੰ ਮੈਂ ਬਰੀਕ ਬਰੀਕ ਜਿਹੜਾ ਆ ਕਰ ਲਿਆ ਹੈ ਮਸ਼ੀਨ ਵਿੱਚ। ਇਸ ਤੋਂ ਬਾਅਦ ਮੈਂ ਇੱਧਰ ਹਰੀਆਂ ਚਾਰ ਮਿਰਚਾਂ ਲਈਆਂ, ਇਹਨਾਂ ਨੂੰ ਮੈਂ ਵੈਸੇ ਕੱਟ ਕੇ ਪਾ ਲੂੰਗੀ। ਹਾਂਜੀ, ਇੱਧਰ ਧਨੀਆ ਲਿਆ ਆ ਔਰ ਲਸਣ ਦੀਆਂ ਇਹ ਹਰੀਆਂ ਭੂਕਾਂ ਲਈਆਂ ਆ। ਇੱਧਰ ਆ ਪਿਆਜ਼ ਦੀਆਂ ਭੂਕਾਂ ਵੀ ਲਈਆਂ, ਇਹਨਾਂ ਨੂੰ ਅਸੀਂ ਕੱਟ ਕੇ, ਧਨੀਏ ਨੂੰ ਵੀ ਅਸੀਂ ਧੋ ਕੇ ਕੱਟ ਕੇ ਤੇ ਫਿਰ ਅਸੀਂ ਇਹਨੂੰ ਵਿੱਚ ਪਾ ਲਾਂਗੇ। ਸਾਰੇ ਹਰੀਆਂ ਚੀਜ਼ਾਂ ਜਿਹੜੀਆਂ ਅਸੀਂ ਲੈ ਕੇ ਆਏ ਆ, ਇਹ ਸਾਡੀ ਬਗੀਚੀ ਚੋਂ ਲੈ ਕੇ ਆਏ ਆ ਅਸੀਂ। ਆਓ ਹੁਣ ਦੇਖੀਏ, ਸਬਜ਼ੀ ਬਣਾਉਨੇ ਆ। ਹਾਂਜੀ, ਇੱਧਰ ਅਸੀਂ ਬਰਤਨ ਲੈ ਲਿਆ ਆ। ਇਹ ਅਸੀਂ ਸਪੈਸ਼ਲ ਬਰਤਨ ਲੈ ਕੇ ਆਂਦਾ ਆ ਦਾਲ ਵਗੈਰਾ ਬਣਾਉਣ ਲਈ, ਸਬਜ਼ੀ ਬਣਾਉਣ ਲਈ, ਦਾਲ ਬਣਾਉਣ ਲਈ, ਕੋਈ ਵੀ ਚੀਜ਼ ਇਹਦੇ 'ਚ ਤੁਸੀਂ ਸਾਗ ਵੀ ਬਣਾ ਸਕਦੇ ਆ। ਇਹਨੂੰ ਅਸੀਂ ਪੱਡੂ ਕਹਿੰਦੇ ਆ, ਇਹਦਾ ਨਾਮ ਹੈਗਾ ਪੱਡੂ। ਦੇਖੋ, ਅਸੀਂ ਪਹਿਲਾਂ ਵੀ ਇਹਦੇ ਵਿੱਚ ਸਬਜ਼ੀ ਵਗੈਰਾ, ਦਾਲ ਵਗੈਰਾ ਬਣਾ ਚੁੱਕੇ ਆ। ਹਾਂਜੀ, ਇੱਕ ਕੜਛੀ ਅਸੀਂ ਸਰੋਂ ਦਾ ਤੇਲ ਪਾ ਲਿਆ ਆ। ਮੈਂ ਇੱਕ ਕੜਛੀ ਪਾਉਂਗੀ ਕਿਉਂਕਿ ਕੜਛੀ ਮੇਰੀ ਕਾਫੀ ਵੱਡੀ ਆ। ਤੇ ਹੁਣ ਅਸੀਂ ਜਿਹੜਾ ਮਸਾਲਾ ਬਣਾਇਆ ਇਹਦੇ ਵਾਸਤੇ ਉਹ ਪਾਵਾਂਗੇ। ਹਾਂਜੀ, ਪਿਆਜ਼, ਟਮਾਟਰ ਔਰ ਅਦਰਕ ਜਿਹੜਾ ਆ ਸਾਰਾ ਅਸੀਂ ਵਿੱਚ ਪਾ ਲਾਂਗੇ ਮਸਾਲਾ। ਹਾਂਜੀ, ਅਸੀਂ ਇਹ ਤੜਕਾ ਜਿਹੜਾ ਅੱਛੀ ਤਰ੍ਹਾਂ ਪਹਿਲਾਂ ਭੁੰਨਾਂਗੇ। ਹਾਂਜੀ, ਥੋੜਾ ਜਿਹਾ ਅਸੀਂ ਜੀਰਾ ਪਾ ਲਾਂਗੇ, ਇੱਕ ਚਮਚ ਦੇ ਕਰੀਬ ਅਸੀਂ ਦੀ ਜੀਰਾ ਪਾ ਲਾਂਗੇ।
ਹੁਣ ਤੜਕਾ ਅਸੀਂ ਭੁੰਨਦੇ ਹਾਂ ਪਹਿਲਾਂ। ਹਾਂਜੀ, ਮਿਰਚਾਂ ਮੈਂ ਕੱਟ ਲਈਆਂ ਆ ਔਰ ਹਰੇ ਪਿਆਜ਼ ਔਰ ਹਰਾ ਲਸਣ ਕੱਟ ਲਿਆ, ਇਹਨਾਂ ਨੂੰ ਵੀ ਪਾ ਲਾਂਗੇ ਆਪਾਂ ਵਿੱਚ, ਤਾਂ ਕਿ ਜਿਹੜਾ ਤੜਕਾ ਸਾਡਾ ਬਹੁਤ ਵਧੀਆ ਜਿਹੜਾ ਬਣ ਕੇ ਤਿਆਰ ਹੋਵੇ। ਦੇਖੋ, ਹਾਂਜੀ, ਬਹੁਤ ਸੋਹਣਾ ਜਿਹੜਾ ਤੜਕਾ ਭੁੱਜ ਰਿਹਾ ਆ, ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਥੋੜਾ ਜਿਹਾ ਅਸੀਂ ਜਿਹੜਾ ਤੜਕਾ ਹੋਰ ਭੁੰਨਾਂਗੇ। ਦੇਖੋ, ਬਹੁਤ ਕਲਰਫੁੱਲ ਲੱਗ ਰਿਹਾ ਆ। ਹੁਣ ਅਸੀਂ ਨਮਕ ਪਾਵਾਂਗੇ। ਨਮਕ ਮੈਂ ਸੇਂਦਾ ਹੀ ਪਾ ਰਹੀ ਹਾਂ। ਦੋ ਚਮਚ ਅਸੀਂ ਨਮਕ ਪਾ ਲੈਣੇ ਆ। ਹਲਦੀ ਪਾਉਂਗੀ। ਦੋ ਚਮਚ ਭਰ ਕੇ ਹਲਦੀ ਪਾ ਲਾਂਗੇ ਆਪਾਂ। ਥੋੜਾ ਜਿਹਾ ਸਾਬਤ ਧਨੀਆ ਪਾ ਲਾਂਗੇ। ਇੱਕ ਚਮਚ ਕਿਚਨ ਕਿੰਗ ਮਸਾਲਾ ਪਾਉਂਗੀ। ਹਾਂਜੀ, ਦੋ ਚਮਚ ਮੈਂ ਦੇਗੀ ਮਿਰਚ ਪਾ ਲੂੰਗੀ। ਦੇਗੀ ਮਿਰਚ ਜ਼ਿਆਦਾ ਕੌੜੀ ਨਹੀਂ ਹੁੰਦੀ, ਸਿਰਫ ਇਹਦਾ ਅੱਛਾ ਕਲਰ ਆਉਂਦਾ ਹੈ। ਹੁਣ ਅਸੀਂ ਦੋ ਕੁ ਮਿੰਟ ਲਈ ਮਸਾਲਾ ਜਿਹੜਾ ਫਿਰ ਅਸੀਂ ਭੁੰਨ ਲਈਏ, ਤਾਂ ਕਿ ਜਿਹੜੇ ਸਾਰੇ ਮਸਾਲੇ ਅੱਛੀ ਤਰ੍ਹਾਂ ਭੁੱਜ ਜਾਣ। ਥੋੜਾ ਜਿਹਾ ਅਸੀਂ ਇੱਕ ਚਮਚ ਪਾਣੀ ਪਾ ਕੇ ਇਹਨੂੰ ਮਸਾਲੇ ਨੂੰ ਦੁਬਾਰਾ ਭੁੰਨਾਂਗੇ। ਹਲਕਾ ਜਿਹਾ ਇੱਕ ਚਮਚ ਦੇ ਕਰੀਬ ਪਾਣੀ ਪਾਉਣਾ ਹੈ। ਹੁਣ ਅਸੀਂ ਮਸਾਲੇ ਨੂੰ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਇਹਦਾ ਵਿੱਚੋਂ ਜਦੋਂ ਤੱਕ ਇਹਦੇ ਵਿੱਚੋਂ ਤੇਲ ਜਿਹੜਾ ਆ ਨਿਕਲ ਨਾ ਆਵੇ। ਤੇਲ ਛੱਡ ਦੋਗਾ ਜਦੋਂ ਮਸਾਲਾ, ਉਦੋਂ ਇਹ ਜਿਹੜਾ ਮਸਾਲਾ ਆ ਬਿਲਕੁਲ ਭੁੱਜ ਜਾਣਾ ਹੈ। ਹਾਂਜੀ, ਦੇਖੋ, ਤੜਕੇ ਨੇ ਜਿਹੜਾ ਤੇਲ ਛੱਡ ਦਿੱਤਾ ਹੈ, ਇਹਦਾ ਮਤਲਬ ਤੜਕਾ ਸਾਡਾ ਬਿਲਕੁਲ ਤਿਆਰ ਹੈ। ਹੁਣ ਅਸੀਂ ਵਿੱਚ ਇਹਦੇ ਚਨੇ ਪਾਵਾਂਗੇ। ਸਾਰੇ ਚਨੇ ਅਸੀਂ ਵਿੱਚ ਪਾ ਦਿੱਤੇ ਆ। ਤੁਸੀਂ ਹੱਲੇ ਤੱਕ ਇਹਦੇ ਵਿੱਚ ਤਰੀ ਵਾਸਤੇ ਪਾਣੀ ਨਹੀਂ ਪਾਉਣਾ। ਤਿੰਨ ਚਾਰ ਮਿੰਟ ਇਹਨੂੰ ਇਸ ਤਰ੍ਹਾਂ ਹੀ ਚਨਿਆਂ ਨੂੰ ਭੁੰਨਣਾ ਹੈ ਵਿੱਚ ਪਾ ਕੇ ਮਸਾਲੇ ਦੇ। ਸਬਜ਼ੀ ਇਸ ਤਰੀਕੇ ਦੇ ਨਾਲ ਬਹੁਤ ਟੇਸਟੀ ਬਣਦੀ ਆ। ਵੈਸੇ ਵੀ ਇਦਾਂ ਦੇ ਬਰਤਨ ਦੇ ਵਿੱਚ ਬਣਾਈ ਸਬਜ਼ੀ ਜਿਹੜੀ ਆ, ਉਹ ਇੱਕ ਤਰ੍ਹਾਂ ਦੀ ਦਵਾਈ ਬਣ ਜਾਂਦੀ ਹੈ। ਲਿਆ ਆ। ਹੁਣ ਅਸੀਂ ਜਿੰਨੀ ਤੁਹਾਨੂੰ ਤਰੀ ਚਾਹੀਦੀ ਆ, ਉਹਦੇ ਵਾਸਤੇ ਤੁਸੀਂ ਪਾਣੀ ਪਾਓਗੇ। ਤੁਸੀਂ ਜਿੰਨੀ ਵੀ ਤਰੀ ਚਾਹੁੰਦੇ ਆ, ਓਨਾ ਤੁਸੀਂ ਪਾਣੀ ਪਾ ਸਕਦੇ ਆ।
ਕਿਉਂਕਿ ਥੋੜਾ ਜਿਹਾ ਪਾਣੀ ਜਿਹੜਾ ਆ ਇਹਨਾਂ ਨੂੰ ਪੱਕਣ ਲਈ ਵੀ ਚਾਹੀਦਾ ਆ। ਹਾਂਜੀ, ਮੈਂ ਸੱਤ ਅੱਠ ਗਲਾਸ ਦੇ ਕਰੀਬ ਜਿਹੜਾ ਪਾਣੀ ਪਾ ਲਿਆ। ਹੁਣ ਅਸੀਂ ਇਹਦਾ ਢੱਕਣ ਲਾ ਦੇਵਾਂਗੇ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਪੱਕਣ ਦੇਵਾਂਗੇ।
ਹਾਂਜੀ, ਦੇਖ ਲੈਂਦੇ ਆਪਾਂ ਸਬਜ਼ੀ ਜਿਹੜੀ ਆ ਰਿੱਝਦੀ ਪਈ ਆ। ਦੇਖੋ, ਇਦਾਂ ਦੇ ਬਰਤਨ ਦੇ ਵਿੱਚ ਜਿਹੜਾ ਸੇਕ ਆ ਬਹੁਤ ਵਧੀਆ ਲੱਗਦਾ ਆ। ਥੋੜੀ ਦੇਰ ਆਪਾਂ ਹੋਰ ਪਕਾਵਾਂਗੇ ਇਹਨੂੰ ਢੱਕ ਕੇ।
ਹਾਂਜੀ, ਆਪਾਂ ਦੇਖਦੇ ਹਾਂ ਸਬਜ਼ੀ ਸਾਡੀ ਬਣ ਗਈ ਕਿ ਨਹੀਂ। ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਦੇਖੋ, ਬਹੁਤ ਵਧੀਆ ਸਬਜ਼ੀ ਜਿਹੜੀ ਆ ਬਣੀ ਆ। ਹੁਣ ਅਸੀਂ ਇਹਨੂੰ ਸਰਵ ਕਰਦੇ ਹਾਂ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ, ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਹਾਂਜੀ, ਦੇਖੋ ਕਿੰਨੀ ਟੇਸਟੀ ਸਬਜ਼ੀ ਜਿਹੜੀ ਆ ਦੇਖਣ ਨੂੰ ਲੱਗ ਰਹੀ ਆ, ਲੁੱਕ ਵਾਈਜ਼ ਵਧੀਆ। ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਆ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਆ, ਅਲੱਗ ਤੋਂ ਹੀ ਇਹਦਾ ਟੇਸਟ ਆ ਰਿਹਾ ਆ। ਔਰ ਜਦੋਂ ਧਨੀਆ ਉੱਪਰ ਅਸੀਂ ਇਸ ਤਰ੍ਹਾਂ ਸਪ੍ਰਿੰਕਲ ਕਰ ਦਿੰਨੇ ਆ ਤਾਂ ਹੋਰ ਵੀ ਜ਼ਿਆਦਾ ਇਹਦਾ ਟੇਸਟ ਵੱਧ ਜਾਂਦਾ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਸਬਜ਼ੀ ਬਣਾਓ, ਖਾਓ, ਹੈਲਦੀ ਰਹੋ। Thank you.